ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀਆਂ plate ਪਾਉਣੇ ਹੁੰਦੇ ਆ ਕਢਾਈ ਵਾਲੇ ਸੂਟ 'ਚ, ਇਹਦੇ ਵਿੱਚ ਸਾਰੀਆਂ ਲੰਬੀਆਂ ਲਾਈਨਾਂ ਤੇ ਕਢਾਈ ਹੈ। ਆਹ ਦੇਖ ਸਕਦੇ ਤੁਸੀਂ, ਇਹ ਲੰਬੀ ਲਾਈਨ ਆਉਂਦੀ ਹੈ, plate ਦੇ ਕੋਲ ਆ ਰਹੀ ਹੈ ਇਸ ਸਾਈਡ ਤੇ। ਆਹ ਦੇਖੋ, ਜਮਾਂ ਉੱਪਰ ਆ ਰਹੀ ਹੈ plate ਇਹਦੇ। ਤੇ ਇਹ ਆਪਾਂ ਕਿਹੜੇ ਤਰੀਕੇ ਨਾਲ ਆਪਾਂ ਇਹਨੂੰ ਪਾਉਣਾ ਹੈ? ਇੱਥੋਂ ਆਪਾਂ ਜਿਹੜੀ plate ਇਹ ਇੱਥੇ ਆ ਰਹੀ ਹੈ ਨਾ, ਇੱਥੋਂ ਆਪਾਂ ਥੋੜ੍ਹਾ ਜਿਹਾ ਆਹ ਚੀਜ਼ ਜਿਹੜੀ ਹੈ ਇੱਥੇ plate ਪਾਉਣੀ ਹੈ। ਕਿਹੜੇ ਹਿਸਾਬ ਨਾਲ ਪਾਵਾਂਗੇ? ਇੱਥੋਂ ਆਪਾਂ ਥੋੜ੍ਹੀ ਜਿਹੀ ਇੱਧਰ ਨੂੰ ਨਿਸ਼ਾਨ ਲਾ ਲੈਣਾ। ਆਪਾਂ ਸਾਢੇ ਤਿੰਨ ਇੰਚ 'ਤੇ ਨਿਸ਼ਾਨ ਲਾ ਕੇ plate ਪਾਇਆ ਅਤੇ ਇੱਥੋਂ ਆਪਾਂ ਥੋੜ੍ਹਾ ਜਿਹਾ ਇੱਧਰ ਨੂੰ ਕਰਕੇ ਇਹਦਾ ਨਿਸ਼ਾਨ ਲਾ ਲਾ। ਥੋੜ੍ਹੀ ਜਿਹੀ ਪਲੋਈ ਆਪਾਂ ਥੋੜ੍ਹੀ ਜਿਹੀ ਅੰਦਰ ਨੂੰ ਕਰ ਦਾਂਗੇ ਇਸ ਤਰੀਕੇ ਨਾਲ, ਅੱਧਾ ਕੁ ਇੰਚ ਦਾ ਨਿਸ਼ਾਨ ਇੱਥੇ ਲਾ ਲਾਂਗੇ ਕਿ ਉਸ ਹਿਸਾਬ ਨਾਲ ਆਪਾਂ ਨਿਸ਼ਾਨ ਲਾਵਾਂਗੇ ਕਿ ਆਪਣੀ ਜਿਹੜੀ ਕਢਾਈ ਆ ਉਹ ਵਿੱਚ ਨਾ ਆਵੇ ਇੱਥੇ ਜਿਹੜੀ, ਉਸ ਹਿਸਾਬ ਨਾਲ ਆਪਾਂ ਨਿਸ਼ਾਨ ਲਾ ਲੈਣੇ ਦੋਨੇ ਸਾਈਡਾਂ 'ਤੇ। ਅਤੇ ਇੱਥੇ ਮਤਲਬ plate ਪਾਉਣੀ ਆ ਤਾਂ ਉਹ ਸਾਰਾ ਮਤਲਬ ਵਰਕ ਆਪਾਂ ਨੂੰ ਜਾਂ ਤਾਂ ਉਹ ਤੋੜਨਾ ਪੈਂਦਾ ਜਾਂ ਉਧੇੜਨਾ ਪੈਂਦਾ। ਜੇ ਆਪਾਂ ਇੱਧਰਲੀ ਸਾਈਡ ਥੋੜ੍ਹੀ ਜਿਹੀ plate ਪਾ ਲਾਂਗੇ ਤਾਂ ਆਪਣਾ ਵਰਕ ਉਸੇ ਤਰ੍ਹਾਂ ਹੀ ਸਹੀ ਦਿਖੂਗਾ। ਅਤੇ ਇਸੇ ਤਰ੍ਹਾਂ ਹੀ ਆਪਾਂ ਇੱਧਰ ਵੀ ਇੰਨਾ ਫਰਕ ਕੀਤਾ ਅਤੇ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਵੀ ਫਿਰ ਉਵੇਂ ਹੀ ਕਰਾਂਗੇ। ਆਹ ਤੁਸੀਂ ਦੇਖ ਸਕਦੇ ਹੋ, ਨੀਚੇ ਆਪਣੇ ਬਿਲਕੁਲ ਉੱਥੇ ਹੀ ਆ ਰਹੀ ਸੀਗੀ, ਆਹ ਸੀ ਜਿਹੜੀ ਵਰਕ ਹੈ ਉੱਥੇ ਹੀ ਆ ਰਿਹਾ ਸੀ ਆਪਣਾ, ਤਾਂ ਕਰਕੇ ਆਪਾਂ ਨੇ plate ਥੋੜ੍ਹੀ ਜਿਹੀ ਇੱਧਰ ਆ ਜੂਗੀ ਆਪਣੀ। ਅਤੇ ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਵੀ ਨਿਸ਼ਾਨ ਲਾ ਲਿਆ ਅਤੇ ਇਹ ਵੀ ਆਪਣੀ plate ਦਾ ਸੇਮ ਹੀ ਉਸੇ ਤਰ੍ਹਾਂ ਹੀ ਆ ਰਿਹਾ ਸੀਗਾ। ਲਾਈਨਾਂ ਇਹਦੇ ਵਿੱਚ ਵਰਕ ਸਾਰੇ ਦੀਆਂ ਲਾਈਨਾਂ ਸੂਟ 'ਚ, ਅਤੇ ਇਹ ਆਪਾਂ ਇਸ ਤਰੀਕੇ ਨਾਲ ਇਹਨੂੰ ਸੈੱਟ ਕਰ ਸਕਦੇ ਹੁੰਦੇ ਹਾਂ। ਆਹ ਦੇਖ ਸਕਦੇ ਤੁਸੀਂ, ਇਹ ਸਾਰੀ ਲਾਈਨ ਉੱਪਰ ਆ ਰਹੀ ਹੈ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਅੱਧਾ ਕੁ ਇੰਚ ਅੰਦਰ ਬਾਹਰ ਦੋਨੇ ਸਾਈਡਾਂ ਤੋਂ, ਉੱਧਰਲੀ ਸਾਈਡ ਵੀ ਅੰਦਰ ਹੀ ਕਰਨੀ ਹੈ ਅਤੇ ਦੂਸਰੀ ਸਾਈਡ ਵੀ, ਅਤੇ ਫਿਰ ਆਪਣੇ plate ਸਹੀ ਰਹਿਣਗੇ। ਇਹ ਨਹੀਂ ਵੀ ਇੱਕ ਉੱਧਰਲੀ ਸਾਈਡ ਨੂੰ ਬਾਹਰ ਕੱਢ ਦਿਓ, ਇੱਕ ਉੱਧਰਲੀ ਸਾਈਡ ਨੂੰ, ਉੱਦਾਂ ਸੈੱਟ ਨਹੀਂ ਆਉਂਦੇ ਫਿਰ। ਅਤੇ ਹੁਣ ਆਪਾਂ ਇਹਨੂੰ ਪਲੋਈ ਪਾਉਣੀ ਆ। ਦੇਖੋ ਕਿ ਆਪਣਾ ਜਿਹੜਾ ਵਰਕ ਹੈ ਉਹ ਬਿਲਕੁਲ ਵਿੱਚ ਨਹੀਂ ਆਊਗਾ। ਵੈਸੇ ਆਪਾਂ ਇੱਕ ਪੈਰ ਪਾ ਕੇ ਵੀ ਲਾ ਸਕਦੇ ਹਾਂ ਅਤੇ ਉਹਦੇ ਨਾਲ ਵੀ ਫਿਰ ਵੀ ਆਪਣੀ ਸਿਲਾਈ ਜਿਹੜੀ ਨਾਲ ਨਾਲ ਤਾਂ ਆਊਗੀ। ਆਹ ਦੇਖ ਸਕਦੇ ਤੁਸੀਂ, ਆਪਣੀ ਲਾਈਨ ਸਹੀ ਰਹਿ ਗਈ ਅਤੇ ਆਪਣੀ plate ਇਸ ਤਰੀਕੇ ਨਾਲ ਪੈ ਗਈ ਹੈ। ਦੋਨਾਂ ਸਾਈਡਾਂ ਤੋਂ ਆਪਾਂ ਇਸ ਤਰੀਕੇ ਨਾਲ plate ਸਹੀ ਪੈ ਗਈ ਹੈ। ਇਹ ਆਪਣੀ ਤਿੰਨ ਕੁ ਇੰਚ ਦਾ ਮਤਲਬ ਹੋ ਗਿਆ ਗੈਪ, ਜੇ ਆਪਾਂ ਸਾਢੇ ਤਿੰਨ ਦਾ ਛੱਡਦੇ ਹੁੰਦੇ ਹਾਂ ਨਾ, ਅਤੇ ਇਸ ਇੱਦਾਂ ਵੀ ਆਪਣੀ ਪਲੋਈ ਸੈੱਟ ਆ ਜਾਂਦੀ ਫਿਰ ਇਹ। ਅਤੇ ਸਾਈਡਾਂ ਵਾਲੀ ਜਿਹੜੀ plate ਪਾਉਣੀ ਆ ਆਹ ਵਾਲੀ, ਇਹ ਵੀ ਆਪਾਂ ਜਿਹੜੀ ਉੱਪਰਲੀ plate ਆਈ ਉਹ ਆਪਾਂ ਨਹੀਂ ਪਾਵਾਂਗੇ, ਕਿਉਂਕਿ ਆਪਣੇ ਜ਼ਿਆਦਾ ਇਹ ਤੋੜਨੇ ਪੈਂਦੇ ਸਟੋਨ, ਜਿਹੜੇ ਮੋਤੀ ਹੈ ਇਹ ਤੋੜਨੇ ਪੈਣਗੇ। ਤਾਂ ਕਰਕੇ ਆਪਾਂ ਜਿਹੜੀ ਸਾਈਡ ਵਾਲੀ ਨੀਚੇ ਵਾਲੀ ਹੈ ਉਹ ਇਕੱਲੀ ਆਪਾਂ ਪਾ ਦਿਆਂਗੇ, ਕਿਉਂਕਿ ਉਹ ਤਾਂ ਥੋੜ੍ਹਾ ਜਿਹਾ ਥੋੜ੍ਹੇ ਜਿਹੇ ਥਾਂ 'ਚ ਸਟੋਨ ਆਪਾਂ ਨੂੰ ਕਰਨੇ ਪੈਣੇ ਆ। ਅਤੇ ਆਹ ਜਿਹੜੀ plate ਆ ਦੇਖ ਸਕਦੇ ਤੁਸੀਂ, ਆਹ ਉੱਪਰ ਆ ਰਹੀ ਹੈ। ਇਹ ਦੋ ਤਿੰਨ ਲਾਈਨਾਂ ਆਪਾਂ ਨੂੰ ਇਸ ਇੱਥੋਂ ਆਪਣੀਆਂ ਆਹ ਤੋੜਨੀਆਂ ਪੈਂਦੀਆਂ ਅਤੇ ਇਹ ਆਪਾਂ ਨਹੀਂ ਪਾਵਾਂਗੇ। ਅਤੇ ਇੱਥੋਂ ਚੱਕ ਕੇ ਛੋਟੀ plate ਇਸ ਤਰ੍ਹਾਂ ਪਾ ਸਕਦੇ ਹਾਂ ਜੇ ਪਾਉਣੀ ਹੈ ਜ਼ਰੂਰੀ।
ਹੁਣ ਆਪਣੇ ਪਲੇਟ ਪੈ ਕੇ ਰੈਡੀ ਹੈ ਤੇ ਆਪਣਾ ਵਰਕ ਬਿਲਕੁਲ ਸਹੀ ਰਹਿ ਗਿਆ, ਕੋਈ ਵੀ ਆਪਣਾ ਖਰਾਬ ਨਹੀਂ ਹੋਇਆ ਵਰਕ। ਜਿਵੇਂ ਸਟੋਨ ਸੀ ਸਾਰੇ ਉਸੇ ਤਰ੍ਹਾਂ ਸਾਰੀ ਚੀਜ਼ ਰਹਿ ਗਈ। ਆਹ ਦੇਖ ਸਕਦੇ ਤੁਸੀਂ, ਇੱਥੇ ਆਪਣੀ ਪਲੇਟ ਪੈ ਗਈ ਹੈ ਤੇ ਇਹ ਆਪਣੇ ਸਟੋਨ ਬਿਲਕੁਲ ਵੀ ਸਹੀ ਹੈ, ਕੋਈ ਆਪਾਂ ਨੂੰ ਸਟੋਨ ਤੋੜਨ ਦੀ ਲੋੜ ਨਹੀਂ ਪਈ ਮੋਤੀ, ਤੇ ਇਹ ਆਪਣਾ ਸਹੀ ਤਰੀਕੇ ਨਾਲ ਆ ਗਿਆ। ਤੇ ਇਹ ਤੁਸੀਂ ਇੱਕ ਧਿਆਨ ਰੱਖਣਾ ਵੀ ਜੇ ਭਾਰੀ ਨਾਪ ਦਾ ਥੋੜ੍ਹਾ ਜਿਹਾ ਖੁੱਲ੍ਹਾ ਕਮੀਜ਼ ਆ ਵੀ ਆਪਾਂ ਸਾਈਡ ਨੂੰ ਕੱਢ ਸਕਦੇ ਦੂਸਰੀ ਸਾਈਡ ਨੂੰ ਪਲੋਈ। ਜੇ ਕਮੀਜ਼ ਪੰਦਰਾਂ ਤੋਂ ਅਠਾਰਾਂ ਦੇ ਵਿੱਚ ਵਿੱਚ ਆ ਤਾਂ ਆਪਾਂ ਅੰਦਰਲੀ ਸਾਈਡ ਪਲੋਈ ਪਾਉਣੀ ਹੈ। ਜੇ ਮਤਲਬ ਵੀਹ ਤੋਂ ਉੱਪਰ ਆ, ਵੀਹ, ਬਾਈ, ਤੇਈ, ਚੌਵੀ ਤੀਕਰ ਆਪਣੀ ਕਮਰ ਹੈ, ਫਿਰ ਆਪਾਂ ਬਾਹਰਲੀ ਸਾਈਡ ਨੂੰ ਪਲੋਈ ਪਾ ਸਕਦੇ ਹਾਂ, ਪਰਲੀ ਸਾਈਡ ਇਹ ਤੋਂ। ਇਸ ਤਰੀਕੇ ਨਾਲ ਆਪਾਂ ਪਲੋਈਆਂ ਆਪਾਂ ਚੇਂਜ ਕਰ ਸਕਦੇ ਹੁੰਦੇ ਹਾਂ ਜੇ ਕਢਾਈ ਆਉਂਦੀ ਹੋਵੇ।